ਇਸ ਪਿੰਡ ਵਿੱਚ ਇੱਕ ਗੁਰਦੁਆਰਾ ਸਾਹਿਬ ਜੋ ਜਥੇਦਾਰ ਮਲਕੀਤ ਸਿੰਘ ਹੋਣਾ ਨੇ ਤਿਆਰ ਕੀਤਾ ਸੀ। ਗੁਰਦੁਆਰਾ ਸਾਹਿਬ ਦੇ ਅੰਦਰ ਦੋ ਕਬਰਾਂ ਵੀ ਬਣੀਆਂ ਹੋਈਆਂ ਸਨ, ਜੋ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਹੋਇਆ ਹੈ ਕਿ ਜਿੱਥੇ ਕਬਰਾਂ ਕਬਰਾਂ ਹੋਣ ਉੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਨਹੀਂ ਹੋ ਸਕਦਾ। ਪਰ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸੱਚੀ ਗੱਲ ਸੇਵਾ ਨਹੀਂ ਹੋ ਰਹੀ, ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਾਲਕੀ ਸਾਹਿਬ ਜੀ ਸੁਭਾਏਮਾਨ ਕਰਕੇ ਗੁਰਦੁਆਰਾ ਟਾਹਲੀ ਸਾਹਿਬ ਵਿਖੇ ਸੁਭਾਏਮਾਨ ਕਰ ਦਿੱਤੇ ਨੇ।
ਇਹ ਵੀ ਦੱਸ ਦਿਨ ਬਹੁਤ।
ਅੱਜ ਕੀ ਵਾਰ ਆ? ਵੀਰਵਾਰ। ਵੀਰਵਾਰ ਅੱਜ ਵਾ। ਆ ਪਾਉਣਾ ਤੇਲ ਆਪਾਂ ਸਾਰਿਆਂ ਨੇ ਟੇਕਣਾ ਕਬਰਾਂ ਨੂੰ ਮੱਥਾ ਜੀ। ਮੈਂ ਮਾਤਾ ਮਾਤਾ ਜੀ ਬੇਨਤੀ ਸੁਣ ਲਓ, ਮਾਤਾ ਜੀ ਬੇਨਤੀ ਸੁਣ ਲਓ, ਬੇਨਤੀ ਸੁਣ ਲਓ।
ਮੈਂ ਕਹਿੰਦਾ ਤੂੰ ਗੱਦੇ ਬਣੀ
ਨਹੀਂ, ਤੁਸੀਂ ਕਰੋ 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 ਤੁਸੀਂ। ਹਾਂ, ਇੱਥੇ ਕਰ ਇੱਧਰ ਹਾਂ ਹਾਂ ਲੈੜੀ ਛੱਡ ਦੋ।
ਕਹਿਣ ਜਰਾ ਕੋ।
ਹਾਂ, ਇੱਥੇ ਕਰ ਦੋ।
ਉਹ ਇੱਥੇ ਲਾ ਦੇਣਾ ਇਹ ਬੜਾ ਆਪਣਾ ਬਾਬਾ ਜੀਵਨ ਸਿੰਘ ਸ਼੍ਰੋਮਣੀ
ਹਾਂਜੀ, ਮਲਕੀਤ ਸਿੰਘ ਜੀ ਤੁਹਾਡਾ ਨਾਮ ਪੂਰਾ। ਵਾਹਿਗੁਰੂ ਜੀ। ਵਾਹਿਗੁਰੂ ਸਤਿ
ਸਤਿਨਾਮ ਵਾਹਿਗੁਰੂ।
ਰੁਮਾਲ ਲਾ ਲਓ, ਰੁਮਾਲ ਲਾ ਲਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਪੰਜਾਬ ਬੁੱਢਾ ਦਲ ਦੇ ਸੇਵਾਦਾਰ ਬਾਬਾ ਨਿਸ਼ਾਨ ਸਿੰਘ ਜੀ, ਜਗਮੋਹਨ ਸਿੰਘ ਜੀ ਹਮੀਰੇ ਵਾਲੇ, ਉਹਨਾਂ ਦੇ ਨਾਲ ਦੇ ਸਾਥੀ ਸੇਵਾਦਾਰ ਅਤੇ ਜਥੇਦਾਰ ਸੰਤ ਮਹਾਂਪੁਰਸ਼ ਬਾਬਾ ਲੀਡਰ ਸਿੰਘ ਜੀ ਸੈਫਲਾਬਾਦ ਵਾਲੇ, ਉਹਨਾਂ ਦੇ ਸੰਯੋਗ ਸਦਕਾ ਪਿੰਡ ਰਜਾਪੁਰ, ਇਹਨੂੰ ਥਾਣਾ ਸਦਰ ਪੈਂਦਾ ਹੈ ਕਪੂਰਥਲਾ, ਇਸ ਪਿੰਡ ਵਿੱਚ ਇੱਕ ਗੁਰਦੁਆਰਾ ਸਾਹਿਬ ਜੋ ਜਥੇਦਾਰ ਮਲਕੀਤ ਸਿੰਘ ਹੋਣਾਂ ਨੇ ਤਿਆਰ ਕੀਤਾ ਸੀ, ਜਿਨ੍ਹਾਂ ਦਾ ਸਰੀਰ ਕਿਸੇ ਬਿਮਾਰੀ ਕਾਰਨ ਬਹੁਤ ਬਿਰਧ ਹੋ ਚੁੱਕਾ ਸੀ, ਇੱਕ ਪੈਰ ਵੀ ਉਹਨਾਂ ਦਾ ਕੱਟਿਆ ਹੋਇਆ ਸੀ। ਜਦੋਂ ਅਸੀਂ ਉਹਨਾਂ ਨਾਲ ਜਾ ਕੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕੀਤੇ, ਗੁਰਦੁਆਰਾ ਸਾਹਿਬ ਦੇ ਅੰਦਰ ਦੋ ਕਬਰਾਂ ਵੀ ਬਣੀਆਂ ਹੋਈਆਂ ਸਨ, ਜੋ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਹੋਇਆ ਹੈ ਕਿ ਜਿੱਥੇ ਕਬਰਾਂ ਕਬਰਾਂ ਹੋਣ ਉੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਨਹੀਂ ਹੋ ਸਕਦਾ। ਪਰ ਜਥੇਦਾਰ ਮਲਕੀਤ ਸਿੰਘ ਜੀ ਜਿਹੜੇ ਉੱਥੇ ਸੇਵਾ ਕਰਦੇ ਰਹੇ, ਉਹਨਾਂ ਨੇ ਸਹਿਮਤੀ ਸਾਰੇ ਪਰਿਵਾਰ ਨੇ ਪ੍ਰਗਟਾ ਦਿੱਤੀ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸੱਚੀ ਗੱਲ ਸੇਵਾ ਨਹੀਂ ਹੋ ਰਹੀ, ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਾਲਕੀ ਸਾਹਿਬ ਜੀ ਸੁਭਾਏਮਾਨ ਕਰਕੇ ਗੁਰਦੁਆਰਾ ਟਾਹਲੀ ਸਾਹਿਬ ਵਿਖੇ ਸੁਭਾਏਮਾਨ ਕਰ ਦਿੱਤੇ ਨੇ। ਮੈਂ ਸਿੱਖ ਸੰਗਤਾਂ ਨੂੰ ਬੇਨਤੀ ਕਰਾਂ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਜੋ ਮਰਜ਼ਾਦਾ ਸਿਧਾਂਤ ਹਨ, ਉਹਨਾਂ ਤੇ ਆਓ ਆਪਾਂ ਰਲ ਕੇ ਇੱਕ ਪਹਿਰਾ ਦਈਏ। ਜਿੱਥੇ ਜਿੱਥੇ ਗੁਰੂ ਗ੍ਰੰਥ ਸਾਹਿਬ ਦੀ ਕੋਈ ਸੇਵਾ ਸੰਭਾਲ ਨਹੀਂ ਹੋ ਰਹੀ, ਤੁਸੀਂ ਇਸ ਜਥੇਬੰਦੀ ਦੇ ਨਾਲ ਸੰਪਰਕ ਕਰ ਸਕਦੇ ਹੋ, ਜਿਹਦੇ ਨਾਲ ਅਸੀਂ ਉਹਨਾਂ ਦਾ ਨਾਮ ਗੁਪਤ ਵੀ ਰੱਖਦੇ ਹਾਂ। ਬਹੁਤ ਕਈਆਂ ਘਰਾਂ ਤੋਂ ਸੁਨੇਹਾ ਵੀ ਸਾਨੂੰ ਆ ਰਹੇ ਨੇ ਕਿ ਘਰ ਵਿੱਚ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਕਰਕੇ ਉਹਨਾਂ ਦੇ ਘਰਾਂ ਵਿੱਚ ਮਨ ਮਤ ਹੋ ਰਹੀ ਹੈ, ਸ਼ਰਾਬ ਚੱਲ ਰਹੀ ਹੈ, ਮੀਟ ਚੱਲ ਰਿਹਾ ਹੈ ਅਤੇ ਕੋਈ ਵੀ ਅੰਮ੍ਰਿਤ ਵੇਲੇ ਮਹਾਰਾਜ ਦਾ ਪ੍ਰਕਾਸ਼ ਨਹੀਂ, ਕੋਈ ਨਿਤਨੇਮ ਨਹੀਂ ਕਰਦੇ। ਮੈਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦਾ ਹਾਂ ਕਿ ਇਹ ਜਥੇ ਦਾ ਸੰਯੋਗ ਦਿਓ ਤੇ ਸੰਯੋਗ ਲਿਓ ਤੇ ਅਸੀਂ ਵੱਧ ਚੜ੍ਹ ਕੇ ਸਤਿਗੁਰਾਂ ਦਾ ਸਤਿਕਾਰ ਕਰਤੇ ਕਰ ਸਕੀਏ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਜ ਗੁਰਦੁਆਰਾ ਟਾਹਲੀ ਸਾਹਿਬ ਸ਼ਹੀਦਾਂ ਇੱਥੇ ਸੁਭਾਇਮਾਨ ਕਰ ਦਿੱਤੇ ਗਏ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।